ਚਹਿਲ ਪਿੰਡ ਦੇ ਵਿੱਚ ਜਿਹੜਾ ਐਸੀ ਧਰਮਸ਼ਾਲਾ, ਉਹਦੇ ਵਿੱਚ ਸ਼ੈੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਅਤੇ ਮੈਂ ਆਪਣੇ ਇਖਤਿਆਰੀ ਕੋਟੇ ਦੇ ਵਿੱਚੋਂ ਦੋ ਲੱਖ ਰੁਪਏ ਜਿਹੜੀ ਗ੍ਰਾਂਟ ਦਿੱਤੀ ਆ ਅਤੇ ਉਹ ਅੱਜ ਪਿੰਡ ਵਾਲਿਆਂ ਨੇ ਉਹਦਾ ਜਿਹੜਾ ਨੀਂਹ ਪੱਥਰ ਰਖਾਇਆ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ। ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜੇ ਲੋਕ ਪੱਖੀ ਜਿਹੜੇ ਕੰਮ ਕੀਤੇ ਜਾ ਰਹੇ, ਪਿੰਡਾਂ ਦੇ ਵਿੱਚ ਵਿਕਾਸ ਕਾਰਜ ਕੀਤੇ ਜਾ ਰਹੇ, ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਏ ਜਾ ਰਹੇ ਨੌਜਵਾਨਾਂ ਦੇ ਖੇਡਣ ਲਈ, ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਲਈ ਜਿੰਮ ਲਗਾਏ ਜਾ ਰਹੇ, ਪਿੰਡਾਂ ਦੇ ਵਿੱਚ ਸਾਡੀਆਂ ਬਜ਼ੁਰਗਾਂ ਦੇ ਜਿਹੜਾ ਸੈਰ ਕਰਨ ਦੇ ਲਈ, ਚੰਗੀ ਸਿਹਤਯਾਬੀ ਲਈ ਜਿਹੜਾ ਪਾਰਕ ਬਣਾਏ ਜਾ ਰਹੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਹਰ ਇੱਕ ਸਹੂਲਤ ਜਿਹੜੀ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, ਜੋ ਜਦੋਂ ਸਰਕਾਰ ਬਣੀ ਜੀ ਦਾਅਵੇ ਕੀਤੇ ਸੀ, ਬਹੁਤ ਸਾਰੇ ਦਾਅਵੇ ਨੇ ਬੀਬੀਆਂ ਦਾ ਗਿਆਰਾਂ ਸੌ, ਹੋਰ ਬਹੁਤ ਇੱਦਾਂ ਦਾਅਵੇ ਕੀਤੇ ਸੀ ਜਿਹੜੇ ਲੋਕ ਉਮੀਦ ਕਰ ਰਹੇ ਨੇ ਕਿ ਜਲਦ ਪੂਰੇ ਹੋਣਗੇ, ਕਦੋਂ ਕੁ ਪੂਰੇ ਹੋ ਜਾਣਗੇ ਜੀ?
ਦੇਖੋ ਜੀ, ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਤਾਂ ਉਦੋਂ ਅਸੀਂ ਵਾਅਦੇ ਬਹੁਤ ਕੀਤੇ ਸੀ, ਜਿਹਦੇ ਵਿੱਚ ਹਰ ਅਸੀਂ ਵਾਅਦਾ ਪੂਰਾ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਵਾਅਦਾ ਸੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ। ਤੁਸੀਂ ਦੇਖ ਰਹੇ ਹੋ ਲੱਖ ਆਪਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਅਤੇ ਇਸੇ ਤਰ੍ਹਾਂ ਛੇ ਸੌ ਯੂਨਿਟ ਬਿਜਲੀ ਮੁਫਤ ਦਾ ਵਾਅਦਾ ਸੀ, ਉਹ ਵੀ ਪੂਰਾ ਕੀਤਾ, ਅਤੇ ਕਿਸਾਨਾਂ ਨੂੰ ਚੌਵੀ ਘੰਟੇ ਬਿਜਲੀ ਸਪਲਾਈ ਉਹ ਵੀ ਕੀਤਾ, ਅਤੇ ਕਿਸਾਨਾਂ ਨੂੰ ਜਿਹੜਾ ਖੇਤੀ ਦੇ ਲਈ ਨਹਿਰੀ ਪਾਣੀ ਆ ਉਹ ਵੀ ਲਾਇਆ, ਅਤੇ ਇੱਕ ਜੋ ਵਾਅਦਾ ਕਰਿਆ ਵੀ ਨਹੀਂ ਸੀ ਅਸੀਂ, ਸੜਕ ਸੁਰੱਖਿਆ ਫੋਰਸ, ਸੂਬੇ ਦੇ ਵਿੱਚ ਜਿਹੜੇ ਹਾਦਸੇ ਹੁੰਦੇ ਸੀ, ਹਜ਼ਾਰਾਂ ਕੀਮਤੀ ਜਾਨਾਂ ਚਲੀ ਜਾਂਦੀ ਸੀ, ਅਸੀਂ ਉਹ ਵੀ ਕੰਮ ਕਰਕੇ ਦਿਖਾਏ ਨੇ। ਅਤੇ ਵਾਅਦਾ ਕਰਿਆ ਸੀ ਚੰਗੀਆਂ ਸਿਹਤ ਸੇਵਾਵਾਂ, ਉਹ ਵੀ ਹਸਪਤਾਲਾਂ ਦੇ ਵਿੱਚ ਸੁਧਾਰ ਕੀਤਾ, ਡਾਕਟਰ ਸਮੇਂ ਸਿਰ ਮਿਲਦੇ ਨੇ, ਦਵਾਈਆਂ ਦੇ ਜਿਹੜੇ ਹਰ ਪੱਖ ਤੋਂ ਮੁਫਤ ਮਿਲ ਰਹੀਆਂ ਨੇ। ਅਤੇ ਇੱਕ ਕੱਲ੍ਹ ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਇੱਕ ਨਵਾਂ ਐਲਾਨ ਕੀਤਾ, ਮੁੱਖ ਮੰਤਰੀ ਸਿਹਤ ਯੋਜਨਾ, ਜਿਹਦੇ ਵਿੱਚ ਦਸ ਲੱਖ ਰੁਪਈਏ ਦਾ ਜਿਹੜਾ ਹਰ ਵਿਅਕਤੀ ਨੂੰ ਜਿਹੜਾ ਬੀਮਾ ਅਸੀਂ ਮੁਫਤ ਦੇਵਾਂਗੇ, ਅਤੇ ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਕਿ ਅਸੀਂ ਆਪਣਾ ਆਧਾਰ ਕਾਰਡ ਦਿਖਾ ਕੇ ਜਾਂ ਆਪਣਾ ਵੋਟਰ ਕਾਰਡ ਜਿਹੜਾ I D ਦਿਖਾ ਕੇ ਅਸੀਂ ਕੈਸ਼ਲੈਸ ਜਿਹੜਾ ਉਹ ਇਲਾਜ ਸ਼ੁਰੂ ਕਰਿਆ, ਅਤੇ ਪੰਜਾਬ ਪਹਿਲਾ ਸੂਬਾ ਬਣ ਗਿਆ ਜਿਹੜੀਆਂ ਚੰਗੀਆਂ ਸਿਹਤ ਸੇਵਾਵਾਂ ਦੇਣ ਵਾਲਾ। ਇਸੇ ਤਰ੍ਹਾਂ ਸਿੱਖਿਆ ਦੇ ਵਿੱਚ ਵੱਡਾ ਸੁਧਾਰ ਕੀਤਾ। ਤੁਸੀਂ ਦੇਖ ਰਹੇ ਹੋ ਪਹਿਲੀਆਂ ਅਤੇ ਹੁਣ ਦੇ ਸਕੂਲਾਂ ਦੇ ਵਿੱਚ ਤੁਸੀਂ ਫਰਕ ਦੇਖ ਸਕਦੇ ਹੋ, ਪਹਿਲੇ ਅਤੇ ਹੁਣ ਦੇ ਹਸਪਤਾਲਾਂ ਦੇ ਵਿੱਚ ਦੇਖ ਸਕਦੇ ਹੋ ਕਿੱਡੇ ਵੱਡੇ ਸੁਧਾਰ ਹੋਏ ਨੇ।
ਜੀ, ਬੀਬੀਆਂ ਦਾ ਗਿਆਰਾਂ ਸੌ ਕਦੋਂ ਕੁ ਹੋ ਜਾਊਗਾ ਜੀ? ਕਿਉਂਕਿ
ਦੇਖੋ, ਬੀਬੀਆਂ ਦੇ ਨਾਲ ਅਸੀਂ ਵਾਅਦਾ ਪੂਰਾ ਜਿਹੜਾ ਕਰ ਰਹੇ ਹਾਂ ਜਲਦੀ ਉਹ, ਅਤੇ ਆਉਣ ਵਾਲੇ ਜਿਹੜਾ ਕੁਝ ਮਹੀਨਿਆਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜਾ ਜਲਦ ਹੀ ਇਹ ਵਾਅਦਾ ਪੂਰਾ ਕਰਨਗੇ ਜੀ, ਕਿਉਂਕਿ ਜਿੱਥੇ ਵੀ ਤੁਹਾਨੂੰ ਪਤਾ ਪੰਜ ਸਾਲ ਦਾ ਜਿਹੜਾ ਸਮਾਂ ਹੁੰਦਾ ਵਾਅਦੇ ਪੂਰੇ ਕਰਨ ਦਾ, ਅਸੀਂ ਇੱਕ ਇੱਕ ਵਾਅਦਾ ਪੂਰਾ ਕਰਾਂਗੇ, ਅਤੇ ਜਿਹੜੇ ਵਾਅਦੇ ਨਹੀਂ ਵੀ ਕੀਤੇ ਸੀ, ਜਿਹੜੇ ਕੰਮ ਹੋਣ ਵਾਲੇ ਨੇ, ਉਹ ਵੀ ਅਸੀਂ ਕਰ ਰਹੇ ਹਾਂ।
ਲੈਂਡ ਪੂਲਿੰਗ ਪਾਲਿਸੀ ਤੇ ਬਹੁਤ ਜਿਹੜੀ ਸਿਆਸਤ ਚੱਲ ਰਹੀ ਹੈ ਜੀ, ਵਿਰੋਧ ਵੀ ਕਰ ਰਹੇ ਨੇ ਲੋਕ, ਹੱਕ 'ਚ ਵੀ ਖੜ੍ਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਹਾ ਜਾ ਰਿਹਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਦੀ ਤਿਆਰੀ ਹੈ।
ਨਹੀਂ, ਦੇਖੋ, ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਕਿਸਾਨਾਂ ਦੇ ਹੱਕ 'ਚ ਆ, ਅਤੇ ਇਹ ਪਾਲਿਸੀ ਬਿਲਕੁਲ ਕਿਸਾਨਾਂ ਦੇ ਹੱਕ ਦੇ ਵਿੱਚ ਆ, ਅਤੇ ਅਸੀਂ ਕੋਈ ਵੀ ਇਹੋ ਜਿਹੀ ਪਾਲਿਸੀ ਨਹੀਂ ਬਣਾਉਂਦੇ ਜਿਹੜੀ ਕਿਸਾਨਾਂ ਦੇ ਵਿਰੋਧ 'ਚ ਹੋਵੇ।
ਬੇਅਦਬੀ ਦੇ ਮਸਲੇ ਤੇ ਜੀ ਕਾਨੂੰਨ ਬਣਾਉਣ ਲਈ ਇੱਕ ਸਿੰਘ ਟਾਵਰ ਤੇ ਬੈਠਾ ਹੈ ਜੀ, ਉਸ ਲਈ ਕੀ ਪ੍ਰੋਸੈਸ ਚੱਲ ਰਿਹਾ ਜੀ?
ਦੇਖੋ ਜੀ, ਪੰਜਾਬ ਸਰਕਾਰ ਬੇਅਦਬੀ ਜਿਹੜੀਆਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੈਸਲੇ ਸਰਕਾਰਾਂ ਦੇ ਵਿੱਚ ਹੋਈਆਂ ਤੇ ਦਸ ਤੇ ਗਿਆਰਾਂ ਤਰੀਕ ਨੂੰ ਵਿਸ਼ੇਸ਼ ਇਜਲਾਸ ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸੱਦਿਆ ਤੇ ਅਸੀਂ ਬੇਅਦਬੀ ਤੇ ਇੱਕ ਸਖਤ ਕਾਨੂੰਨ ਬਣਾਉਣ ਜਾ ਰਹੇ ਹਾਂ ਤਾਂ ਜੋ ਕਿਸੇ ਵੀ ਧਰਮ ਗ੍ਰੰਥ ਦੀ ਕੋਈ ਬੇਅਦਬੀ ਨਾ ਕਰ ਸਕੇ।
ਰਾਜਾ ਵੜਿੰਗ ਨੇ ਕਿਹਾ ਜੀ, ਕਹਿੰਦੇ ਇਹ ਭਗਵੰਤ ਮਾਨ ਸਰਕਾਰ ਆ ਜਿਹੜੀ ਹੋਰ ਮੇਨ ਮੁੱਦਿਆਂ ਤੋਂ ਧਿਆਨ ਭਟਕਾ ਰਹੀ ਹੈ, ਕਹਿੰਦੇ ਇਹ ਐਡਾ ਮੁੱਦਾ ਨਹੀਂ ਹੈਗਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਦੇਖੋ, ਵਿਰੋਧੀਆਂ ਦਾ ਕੰਮ ਤਾਂ ਜਿਹੜਾ ਆਲੋਚਨਾ ਕਰਨਾ ਹੀ ਹੁੰਦਾ, ਉਹਨੇ ਤਾਂ ਆਲੋਚਨਾ ਕਰਦੇ ਰਹਿਣਾ, ਪਰ ਸਾਡਾ ਕੰਮ ਆ ਅਸੀਂ ਕੰਮ ਕਰਨਾ। ਅਸੀਂ ਜਿਹੜੀ ਸਿਆਸਤ ਆ ਉਹ ਕੰਮਾਂ ਦੀ ਕਰਦੇ ਹਾਂ, ਅਸੀਂ ਦੂਜੀਆਂ ਸਿਆਸਤਾਂ ਤੋਂ ਦੂਰ ਹਾਂ ਜੀ।
ਜੀ ਧੰਨਵਾਦ।